ਬੋਲਦਾ ਪੰਜਾਬ ਤੁਹਾਡਾ ਸਵਾਗਤ ਹੈ। ਬੋਲਦਾ ਪੰਜਾਬ ਦੇ ਵਿੱਚ ਅਸੀਂ ਗੱਲ ਕਰਾਂਗੇ ਅੱਜ ਕਿਸਾਨਾਂ ਦੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਕਿਸਾਨ ਨੇ ਉਹ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਬੈਠੇ ਹੋਏ ਸਨ, ਜਿਸ ਤੋਂ ਬਾਅਦ ਅੱਜ ਜਿਹੜੀ ਹੈ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਹੋਈ ਹੈ। ਮੀਟਿੰਗ ਕਰਨ ਤੋਂ ਬਾਅਦ ਜਦੋਂ ਹੀ ਉਦੋਂ ਬਾਹਰ ਆਏ ਤਾਂ ਪੁਲਿਸ ਨੇ ਉਹਨਾਂ ਨੂੰ ਡਿਟੇਨ ਜਿਹੜਾ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਕਿ ਸਰਵਨ ਸਿੰਘ ਪੰਧੇਰ ਜਿਹੜੇ ਨੇ ਪਟਿਆਲਾ ਬਹਾਦਰਗੜ੍ਹ ਜਿਹੜਾ ਕੰਪਲੈਕਸ ਬਣਾਇਆ ਗਿਆ, ਉੱਥੇ ਉਹਨਾਂ ਨੂੰ ਜਿਹੜਾ ਡਿਟੇਨ ਕੀਤਾ ਗਿਆ। ਅਜੇ ਤੱਕ ਜਿਹੜੀ ਹੈ ਪੁਸ਼ਟੀ ਜਿਹੜੀ ਹੈ ਸਾਹਮਣੇ ਨਹੀਂ ਆਈ। ਤੇ ਦੂਜੇ ਪਾਸੇ ਅਸੀਂ ਖਾਸ ਤੌਰ ਤੇ ਅੱਜ ਬੋਲਦਾ ਪੰਜਾਬ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਸ਼ੰਭੂ ਜਿਹੜਾ ਹੈ ਤੇ ਖਨੌਰੀ ਬਾਰਡਰ ਹੈ ਉਹ ਖੁੱਲਣ ਦੀ ਸੰਭਾਵਨਾ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਸ਼ੰਭੂ ਬਾਰਡਰ ਦੇ ਬਿਲਕੁਲ ਸਾਹਮਣੇ ਖੜਿਆ ਸੀ। ਜਿਹੜਾ ਇਹ ਰੋਡ ਹੈ ਸ਼ੰਭੂ ਬਾਰਡਰ ਦੇ ਬਿਲਕੁਲ ਨਾਲ ਜਾਂਦਾ ਹੈ, ਤਾਂ ਉੱਥੇ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਹਰ ਇੱਕ ਨੂੰ ਜਿਹੜਾ ਰੋਕਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ, ਕਿਉਂਕਿ ਜਦੋਂ ਹੀ ਇੱਥੋਂ ਲੰਘਦੇ ਆ ਤਾਂ ਕਿਤੇ ਨਾ ਕਿਤੇ ਜਿਹੜੇ ਲੋਕ ਨੇ ਉਹ ਇਸ ਜਗ੍ਹਾ ਤੋਂ ਲੰਘਦੇ ਨੇ, ਤਾਂ ਅੱਜ ਉਹਨਾਂ ਨੂੰ ਜਿਹੜਾ ਜਾਣ ਨਹੀਂ ਦਿੱਤਾ ਜਾ ਰਿਹਾ। ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਰੋਕਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ, ਕਿਉਂਕਿ ਦੱਸਿਆ ਜਾ ਰਿਹਾ ਕਿ ਕੁਝ ਸਮੇਂ ਬਾਅਦ ਜਿਹੜਾ ਹੈ ਸ਼ੰਭੂ ਤੇ ਖਨੌਰੀ ਬਾਰਡਰ ਨੂੰ ਖਦੇੜ ਦਿੱਤਾ ਜਾਵੇਗਾ ਤੇ ਖਾਲੀ ਕਰਵਾ ਦਿੱਤਾ ਜਾਵੇਗਾ। ਇਹ ਜਿਹੜੀਆਂ ਚਰਚਾਵਾਂ ਨੇ ਲਗਾਤਾਰ ਚੱਲ ਰਹੀਆਂ ਨੇ। ਜਾਮ ਜਿਹੜਾ ਲਗਾਤਾਰ ਲੱਗਿਆ ਹੋਇਆ ਹੈ, ਥੱਲੋਂ ਜਿਹੜਾ ਲੰਘਾਇਆ ਜਾ ਰਿਹਾ। ਪ੍ਰਸ਼ਾਸਨਿਕ ਅਧਿਕਾਰੀ, ਐਸਡੀਐਮ ਅਤੇ ਉੱਚ ਅਧਿਕਾਰੀ ਸਾਹਿਬਾਨ ਜਿਹੜੇ ਨੇ ਉੱਥੇ ਪਹੁੰਚ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਮੈਜਿਸਟ੍ਰੇਟ ਜਿਹੜੇ ਨੇ ਉੱਥੇ ਪਹੁੰਚੇ ਹੋਏ ਨੇ, ਤਾਂ ਉਹ ਵੀ ਜਿਹੜੇ ਨੇ ਆਪਣੇ ਕਾਫਲੇ ਦੇ ਰਾਹੀਂ ਇਸ ਜਗ੍ਹਾ ਤੇ ਜਾ ਰਹੇ ਨੇ। ਤਾਂ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਵੀ ਕੁਝ ਸਮੇਂ ਬਾਅਦ ਜਿਹੜੀਆਂ ਤਸਵੀਰਾਂ ਨੇ ਉਹ ਕਲੀਅਰ ਹੋ ਜਾਣਗੀਆਂ, ਕਿਉਂਕਿ ਜਿਹੜਾ ਕਾਫਲਾ ਉਹ ਕਹਿ ਸਕਦੇ ਹਾਂ ਕਿ ਆਹ ਦੇਖੋ ਮੈਜਿਸਟ੍ਰੇਟ ਦੀ ਜਿਹੜੀ ਗੱਡੀ ਆ ਬਿਲਕੁਲ ਉਹ ਲੰਘ ਚੁੱਕੀ ਹੈ। ਸਿਰਫ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਉਹ ਸਿਰਫ ਜਾਣਗੇ, ਉਸ ਤੋਂ ਇਲਾਵਾ ਕੋਈ ਵੀ ਜਿਹੜਾ ਇਸ ਜਗ੍ਹਾ ਤੋਂ ਲੰਘਣ ਜਿਹੜਾ ਨਹੀਂ ਦਿੱਤਾ ਜਾਵੇਗਾ। ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਤੁਸੀਂ ਲਾਈਨਾਂ ਦੇਖ ਸਕਦੇ ਹੋ। ਤਾਂ ਜਦੋਂ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਚੰਡੀਗੜ੍ਹ ਵਿਖੇ ਜਿਹੜੀ ਹੈ ਕਾਰਵਾਈ ਕੀਤੀ ਗਈ, ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਤਾਂ ਸ਼ੰਭੂ ਤੇ ਖਨੌਰੀ ਬਾਰਡਰ ਦੇ ਵਿੱਚ ਜਿਹੜੀ ਹਲਚਲ ਆ ਉਹ ਲਗਾਤਾਰ ਨਜ਼ਰ ਆ ਰਹੀ ਹੈ। ਸੋ ਵੱਡਾ ਵੱਡਾ ਕਾਫਲੇ ਤੁਸੀਂ ਦੇਖ ਸਕਦੇ ਹੋ, ਪੂਰੇ ਜਿਹੜਾ ਕਾਫਲਾ ਉਹ ਉੱਥੇ ਨਜ਼ਰ ਆ ਰਿਹਾ ਹੈ। ਕਾਫਲੇ ਦੇ ਰਾਹੀਂ ਜਿਹੜੇ ਲੋਕ ਨੇ ਫਸੇ ਹੋਏ ਨੇ, ਤਾਂ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ ਕਿ ਲੰਘਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਰਿਪੋਰਟ ਜਿਹੜੀ ਸਾਹਮਣੇ ਆ ਰਹੀ ਹੈ ਕਿ ਮੀਡੀਆ ਨੂੰ ਵੀ ਜਿਹੜਾ ਅੰਦਰ ਜਾਣ ਦੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਦਿੱਤੀ ਜਾ ਰਹੀ, ਤੇ ਕੁਝ ਜਿਹੜੇ ਚੈਨਲ ਨੇ ਉਹ ਵੀ ਜਿਹੜੇ ਨੇ ਬੰਦ ਕਰਤੇ ਗਏ ਨੇ, ਤੇ ਨਾਲ ਹੀ ਇੰਟਰਨੈਟ ਜਿਹੜੀ ਸੇਵਾਵਾਂ ਉਹ ਵੀ ਬੰਦ ਕਰਤੀ ਗਈ ਹੈ। ਤੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਆਹ ਦੇਖੋ ਤੁਸੀਂ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਬੈਰੀਕੇਡ ਵਰਤੇ ਜਾਂਦੇ ਨੇ ਤਾਂ ਉੱਥੋਂ ਲਿਆ ਦਿੱਤੇ ਗਏ ਨੇ। ਤਾਂ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਇਹ ਬੈਰੀਕੇਡ ਦੇ ਰਾਹੀਂ ਹੁਣ ਇਸ ਜਗ੍ਹਾ ਤੇ ਲਗਾ ਦਿੱਤੇ ਜਾਣਗੇ। ਤਾਂ ਇਸ ਬੈਰੀਕੇਡ ਦੇ ਰਾਹੀਂ ਜਿਹੜੇ ਨੇ ਹੁਣ ਲੋਕ ਜਿਹੜੇ ਨੇ ਅੱਗੇ ਨਹੀਂ ਜਾ ਸਕਣਗੇ। ਇਹ ਜਿਹੜੀ ਅਪਡੇਟ ਸਾਹਮਣੇ ਆਈ ਹੈ, ਤਾਂ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕੁਝ ਸਮੇਂ ਬਾਅਦ ਜਿਹੜੀ ਤਸਵੀਰਾਂ ਉਹ ਸਾਹਮਣੇ ਆ ਜਾਵੇਗੀ ਤੇ ਸ਼ੰਭੂ ਤੇ ਖਨੌਰੀ ਬਾਰਡਰ ਜਿਹੜਾ ਖੋਲਣ ਦੀ ਸੰਭਾਵਨਾ ਜਿਹੜੀ ਹੈ ਕਿਤੇ ਨਾ ਕਿਤੇ ਨਜ਼ਰ ਆ ਉਹ ਆ ਰਹੀ ਹੈ। ਸੋ ਅਸੀਂ ਸਾਰੀ ਜਿਹੜੀ ਜਾਣਕਾਰੀ ਹੈ ਅੱਜ ਦੇ ਬੋਲਦਾ ਪੰਜਾਬ ਦੇ ਵਿੱਚ ਤੁਹਾਨੂੰ ਜਿਹੜੀ ਹੈ ਜਾਣਕਾਰੀ ਸਾਂਝੀ ਕਰਦੇ ਹਾਂ। ਸੋ ਤਸਵੀਰਾਂ ਤੁਸੀਂ ਲਗਾਤਾਰ Chardikla Time Tv ਦੇ ਮਾਧਿਅਮ ਦੇ ਰਾਹੀਂ ਦੇਖ ਰਹੇ ਹੋ। ਸੋ ਮੇਰੇ ਸਹਿਯੋਗੀ ਜਿਹੜੇ ਨੇ ਗੁਰਮੁਖ ਸਿੰਘ ਰੁਪਾਣਾ ਜੀ ਨੇ, ਅਸੀਂ ਬੋਲਦਾ ਪੰਜਾਬ ਦੇ ਵਿੱਚ ਸਾਰੀ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਰੁਪਾਣਾ ਜੀ, ਹੁਣ ਕੀ ਅਪਡੇਟ ਕੀ ਹੈ ਖਨੌਰੀ ਤੇ ਸ਼ੰਭੂ ਬਾਰਡਰ ਦੇ ਵਿੱਚ? ਕੀ ਵਾਕਈ ਹੁਣ ਖਨੌਰੀ ਤੇ ਸ਼ੰਭੂ ਬਾਰਡਰ ਖੁੱਲੇਗਾ?
ਦੇਖੋ, ਬਿਲਕੁਲ ਇਹ ਦੋਨੋਂ ਬਾਰਡਰ ਜਿਹੜੇ ਹੈਗੇ ਨੇ ਅੱਜ ਖੁੱਲ ਸਕਦੇ ਨੇ। ਉਮੀਦ ਆ ਪੂਰੀ ਕਿ ਦੋਨੋਂ ਬਾਰਡਰ ਦੇਰ ਰਾਤ ਤੱਕ ਜਿਹੜੇ ਬਿਲਕੁਲ ਕਲੀਅਰ ਹੋ ਜਾਣਗੇ ਔਰ ਲੋਕਾਂ ਨੂੰ ਕਿਸੇ ਤਰ੍ਹਾਂ ਦੀਆਂ ਪਰੇਸ਼ਾਨੀਆਂ ਜਿਹੜੀਆਂ ਨਹੀਂ ਹੋਣ। ਤੁਸੀਂ ਦੇਖ ਰਹੇ ਹੋ ਕਿ ਆਪਾਂ ਸ਼ੰਭੂ ਬਾਰਡਰ ਤੇ ਖੜੇ ਆ ਔਰ ਇਸ ਸਮੇਂ ਵੱਡੀ ਜਿਹੜੀ ਬੈਰੀਕੇਡਿੰਗ ਆ ਚੁੱਕੀ ਹੈ। ਇਸ ਸਾਈਡ ਤੇ ਕਿੱਡਾ ਵੱਡਾ ਜਾਮ ਲੱਗ ਚੁੱਕਿਆ ਔਰ ਇਸ ਸਾਈਡ ਤੇ ਵੀ ਆਪਣੇ ਜਿਹੜੇ ਅਪ ਡਾਊਨ ਦੋਨੋਂ ਰੋਡ ਆ ਜਿਹੜੇ ਜਾਮ ਲੱਗੇ ਹੋਏ ਨੇ। ਮੀਡੀਆ ਨੂੰ ਵੀ ਅੱਗੇ ਨਹੀਂ ਦਿੱਤਾ ਜਾ ਰਿਹਾ। ਕਿਉਂ? ਕਿਉਂਕਿ ਅੱਜ ਦੁਪਹਿਰ ਤੋਂ ਇੱਥੇ ਜਿਹੜੀ ਤਿਆਰੀ ਪੂਰੀ ਕੀਤੀ ਹੋਈ ਸੀ ਔਰ ਇਸੇ ਸੰਦਰਭ ਦੇ ਵਿੱਚ ਜਿਹੜੇ ਵੱਡੀ ਗਿਣਤੀ ਦੇ ਵਿੱਚ ਲਗਭਗ ਪੱਚੀ ਵੀਹ ਤੋਂ ਪੱਚੀ ਜਿਹੜੇ ਕਿਸਾਨ ਆਗੂ ਨੇ ਵੱਡੇ, ਉਹਨਾਂ ਨੂੰ ਡਿਟੇਨ ਕਰ ਲਿਆ ਗਿਆ। ਅੱਜ ਸਵੇਰ ਤੋਂ ਮੈਂ ਕਾਫੀ ਦੇਰ ਤੋਂ ਅਸੀਂ ਇਹ ਜਿਹੜਾ ਵਾਚ ਕਰ ਰਹੇ ਸੀਗੇ ਵੀ ਪੁਲਿਸ ਇੰਨੀ ਮੁਸਤੈਦੀ ਚ ਕਿਉਂ ਆ। ਜੇਕਰ ਸੰਗਰੂਰ ਦੀ ਗੱਲ ਕਰੀਏ ਤਾਂ ਸੰਗਰੂਰ ਜ਼ਿਲ੍ਹੇ ਦੀ ਜਿਹੜੀ ਪੁਲਿਸ ਹੈ ਉਹਨੂੰ ਲੱਡਾ ਕੋਠੇ ਦੇ ਆਲੇ ਦੁਆਲੇ, ਜਿਹੜੀ ਪਟਿਆਲਾ ਦੀ ਹੈ ਉਹਨਾਂ ਨੂੰ ਵੀ ਆਸ-ਪਾਸ ਤੇ ਕਿਤੇ ਖਿਲਾਰ ਕੇ, ਕੋਈ ਢਾਬੇ ਤੇ ਬੈਠਾ ਸੀ, ਕੋਈ ਪੈਲਸ ਦੇ ਵਿੱਚ ਬਿਠਾਈਆਂ ਸੀ, ਕੋਈ ਪੰਜ ਗੱਡੀਆਂ ਇੱਧਰ ਖੜੀਆਂ, ਕੋਈ ਦਸ ਗੱਡੀਆਂ ਇੱਧਰ ਖੜੀਆਂ, ਉਹ ਸਾਰੀ ਇਸੇ ਦੀ ਕਾਰਵਾਈ ਸੀ। ਪਰ ਜਿਉਂ ਹੀ ਪੁਲਿਸ ਨੂੰ ਲੱਗਿਆ ਸੀਗਾ ਵੀ ਜੇ ਤਾਂ ਕਾਰਵਾਈ ਅੱਜ ਮੀਟਿੰਗ ਸੀਗੀ, ਅਗਰ ਮੀਟਿੰਗ ਦੇ ਵਿੱਚ ਹੱਲ ਹੁੰਦਾ ਫਿਰ ਤਾਂ ਠੀਕ ਹੈ, ਪਰ ਜੇ ਮੀਟਿੰਗ 'ਚ ਹੱਲ ਨਹੀਂ ਹੁੰਦਾ ਤਾਂ ਫਿਰ ਇਹ ਜਿਹੜੀ ਕਾਰਵਾਈ ਉਹ ਕਰਨੀ ਪੈਣੀ ਆ। ਹੁਣ
ਇੱਕ ਬਈ ਰੁਪਾਣਾ ਜੀ ਹੋਰ ਦੱਸੋ, ਕਿਉਂਕਿ ਜਿਹੜੇ ਦਰਸ਼ਕ ਨੇ ਸੋਚ ਰਹੇ ਨੇ ਵੀ ਸਾਡੇ ਲੀਡਰ ਸਾਹਿਬਾਨ ਕਿੱਥੇ ਨੇ। ਜਗਜੀਤ ਸਿੰਘ ਡੱਲੇਵਾਲ ਦੀ ਗੱਲ ਕੀਤੀ ਜਾਵੇ, ਸਰਵਣ ਸਿੰਘ ਪੰਧੇਰ ਦੀ ਗੱਲ ਕੀਤੀ ਜਾਵੇ, ਇਹ ਵੱਡੇ ਲੀਡਰ ਨੇ, ਇਹਨਾਂ ਨੂੰ ਕਿੱਥੇ ਰੱਖਿਆ ਗਿਆ? ਕਿਉਂਕਿ ਲੋਕਾਂ ਦੀਆਂ ਨਜ਼ਰਾਂ ਨੇ ਵੀ ਇਹ ਕਿਹੜੀ ਜਗ੍ਹਾ ਤੇ ਨੇ।
ਦੇਖੋ, ਗੱਲ ਇਹ ਆ ਅਮਰਜੀਤ, ਜੇ ਗੱਲ ਕਿਸਾਨ ਲੀਡਰਾਂ ਦੀ ਕਰੀਏ, ਲੀਡਰ ਕੋਈ ਵੀ ਉਨੀ ਦੇਰ ਆ ਜਿੰਨੀ ਦੇਰ ਆਪਾਂ ਲੋਕਾਂ ਦੇ ਨਾਲ ਜੁੜੇ ਆ।
ਜੀ ਜੀ ਹਾਂ ਬਿਲਕੁਲ ਬਿਲਕੁਲ
ਜਦੋਂ ਤੁਸੀਂ ਲੋਕਾਂ ਤੋਂ ਦੂਰ ਹੋ ਗਏ, ਉਨੀ ਦੇਰ ਲੋਕ ਤੁਹਾਡੇ ਤੋਂ ਪਿੱਛੇ ਹਟਣਾ ਸ਼ੁਰੂ ਹੋ ਜਾਂਦੇ ਨੇ। ਲੋਕਾਂ ਬਿਨਾਂ ਲੀਡਰ ਕੋਈ ਨਹੀਂਗਾ।
ਬਿਲਕੁਲ
ਕਿਸਾਨ ਨੋ ਡਾਊਟ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ ਵੱਡੇ ਲੀਡਰ ਨੇ, ਵੱਡੇ ਕਿਸਾਨ ਆਗੂ ਆ, ਪਰ ਜਿਹੜੇ ਇਹ ਬਾਰਡਰ ਰੋਕ ਕੇ ਜਦੋਂ ਲੋਕ ਪਰੇਸ਼ਾਨ ਹੁੰਦੇ ਆ ਤਾਂ ਲੋਕ ਉਹਨਾਂ ਤੋਂ ਪਿੱਛੇ ਹੋਣਾ ਸ਼ੁਰੂ ਹੋ ਗਏ। ਔਰ ਆਪਾਂ ਵੀ ਪਹਿਲਾਂ ਕਵਰੇਜ ਕਾਫੀ ਕੀਤੀ ਹੈ, ਦੇਖਿਆ ਆਲੇ ਦੁਆਲੇ ਲੋਕ ਮਤਲਬ ਦਬੇ ਆਵਾਜ਼ ਨਾਲ ਇਹ ਕਹਿੰਦੇ ਸੀ ਕਿ ਅਸੀਂ ਬਾਰਡਰ ਤੋਂ ਬੜੇ ਪਰੇਸ਼ਾਨ ਆ, ਬਾਰਡਰ ਬੰਦ ਆ। ਠੀਕ ਆ, ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਮੰਨਣੀਆਂ ਚਾਹੀਦੀਆਂ ਨੇ, ਪਰ ਜਦੋਂ ਲੋਕ ਪਰੇਸ਼ਾਨ ਆ ਤਾਂ ਫਿਰ ਉਹ ਕਿਤੇ ਨਾ ਕਿਤੇ ਜਿਹੜੀ ਲੀਡਰਸ਼ਿਪ ਹੈ ਉਹਨੂੰ ਢਾਹ ਲੱਗਦੀ ਹੈ। ਹੁਣ ਤੁਸੀਂ ਕਿਹਾ ਕਿ ਲੀਡਰ ਕਿੱਥੇ ਨੇ? ਕੁਝ ਦੇਰ ਪਹਿਲਾਂ ਅੱਜ ਜਦੋਂ ਉਹਨਾਂ ਨੂੰ ਫੜ ਕੇ ਲਿਆਂਦਾ, ਡਿਟੇਨ ਕਰਕੇ ਉਹਨਾਂ ਨੂੰ ਪਟਿਆਲਾ ਦਾ ਜਿਹੜਾ ਕਮਾਂਡੋ ਵਾਲਾ ਕਿੱਲਾ ਹੈਗਾ ਬਹਾਦਰਗੜ੍ਹ, ਠੀਕ ਹੈ, ਉੱਥੇ ਵੱਡੀ ਜਿਹੜੀ ਗਿਣਤੀ ਪੁਲਿਸ ਫੋਰਸ ਲਾ ਕੇ ਉੱਥੇ ਉਹਨਾਂ ਨੂੰ ਸਾਰਿਆਂ ਨੂੰ ਅੰਦਰ ਬਿਠਾਇਆ ਗਿਆ।
ਬਾਤ ਦਾ ਗੜ ਕੰਪਲੈਕਸ
ਹੁਣ ਉੱਥੋਂ ਛੱਡਿਆ ਕਦੋਂ ਜਾਏਗਾ? ਹੁਣ ਇੱਕ ਇਹ ਵੀ ਦੇਖਿਆ ਆਪਾਂ ਕਿ ਪੰਦਰਾਂ ਵੀਹ ਦਿਨ ਬਾਅਦ ਇੱਕ ਐਸਕੇਐਮ ਦੀ ਕਾਲ ਸੀਗੀ ਚੰਡੀਗੜ੍ਹ ਜਾਮ ਦੀ, ਉਦੋਂ ਵੀ ਇਹੀ ਕੀਤਾ ਸੀਗਾ। ਪੰਜਾਬ ਦੇ ਵਿੱਚ ਵੱਡੀ ਗਿਣਤੀ ਸਾਰੇ ਕਿਸਾਨ ਜਾਂ ਕੋਈ ਡਿਟੇਨ ਕਰ ਲਏ, ਉਸ ਤੋਂ ਬਾਅਦ ਪੂਰਾ ਪੰਜਾਬ ਬੰਦ ਕਰਤਾ, ਜਾਮ ਲਾਤਾ, ਨਾਕੇਬੰਦੀ ਕਰਤੀ। ਜੋ ਨਾਕੇਬੰਦੀ ਕੀਤੀ ਹੈ ਤਾਂ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਮੁਸਤੈਦ ਹੋ ਗਿਆ। ਹੁਣ ਉਹੀ ਗੱਲ ਇੱਥੇ ਅੱਜ ਇੱਥੇ ਹੋਈ ਹੈ। ਸਵੇਰ ਤੋਂ ਪੂਰੇ ਪੰਜਾਬ ਦੀ ਪੁਲਿਸ ਇਕੱਠੀ ਕੀਤੀ ਉਧਰ ਖਨੌਰੀ ਲਈ ਤੇ ਸ਼ੰਭੂ ਦੇ ਲਈ। ਜਦੋਂ ਆਗੂ ਡਿਟੇਨ ਕਰ ਲਏ, ਨਾਲ ਹੀ ਪੁਲਿਸ ਨੇ ਆਪਣਾ ਐਕਸ਼ਨ ਸ਼ੁਰੂ ਕਰਤਾ। ਹੁਣ ਉੱਥੇ ਤੁਸੀਂ ਦੇਖ, ਇਹ ਤਾਂ ਹੈ ਨਹੀਂ ਵੀ ਪੰਦਰਾਂ ਵੀਹ ਮਿੰਟ ਜਾਮ ਖੁੱਲ ਜਾਏਗਾ, ਜਿਹੜਾ ਜਾਂ ਬੰਦ ਤਾਂ ਖੁੱਲ ਜਾਏਗਾ ਉਹ ਰੋਡ। ਕਿਉਂ? ਕਿਉਂਕਿ ਅੱਗੇ ਹਰਿਆਣਾ ਪੁਲਿਸ ਨੇ ਤੁਸੀਂ ਦੇਖਿਆ ਕਿ ਬਹੁਤ ਵੱਡੇ ਵੱਡੇ ਜਿਹੜੇ ਐਂਗਲ ਨੇ ਉਹ ਸੀਮੈਂਟ ਦੇ ਨਾਲ ਕਰਕੇ ਲਾਏ ਹੋਏ ਨੇ, ਉਹਨਾਂ ਨੂੰ ਪੱਟਣ ਦੇ ਲਈ, ਖਦੇੜਨ ਦੇ ਲਈ।
ਹਾਂ ਬਿਲਕੁਲ, ਉਹ ਖਦੇੜਨ ਨੂੰ ਸਮਾਂ ਵੀ ਲੱਗੂਗਾ, ਉਹ ਚੀਜ਼ ਵੀ ਚਾਹੀਦੀ ਹੈ ਖਦੇੜਨ ਦੇ ਲਈ।
ਬਿਲਕੁਲ ਬਿਲਕੁਲ। ਦੇਖੋ, ਉਹ ਤਾਂ ਚਲੋ ਜੇਸੀਬੀ ਨਾਲ ਜਾਂ ਵੱਡੇ ਵੱਡੇ ਗ੍ਰਾਈਂਡਰ ਹੈਗੇ ਨੇ, ਜੇਸੀਬੀ ਹੈਗੀਆਂ, ਪੋਕਲੈਨ ਮਸ਼ੀਨਾਂ ਹੈਗੀਆਂ, ਉਹਨਾਂ ਦੇ ਨਾਲ ਤੁਸੀਂ ਵੱਡੇ ਵੱਡੇ ਹਾਈਡਰਾ ਹੈਗੇ ਉਹਨਾਂ ਕਰ ਸਕਦੇ ਹੋ, ਪਰ ਉਹਨੂੰ ਕਰਨ ਦੇ ਲਈ ਟਾਈਮ ਲੱਗੂਗਾ। ਹੋ ਸਕਦਾ ਉਹਨੂੰ ਪੂਰੀ ਰਾਤ ਲੱਗ ਜੇ, ਦੋ ਘੰਟੇ ਲੱਗਣ, ਦੋ ਦਿਨ ਲੱਗਣ, ਪਰ ਇੰਨਾ ਜ਼ਰੂਰ ਹੈ ਕਿ ਅੱਜ ਅੱਜ ਰਾਤ ਦੇ ਵਿੱਚ ਇਹ ਜਿਹੜਾ ਰੋਡ ਹੈ ਇਹ ਪੂਰਾ ਲੱਗਦਾ ਵੀ ਖਾਲੀ ਹੋਣ ਦੀ ਉਮੀਦ ਹੈਗੀ ਹੈ, ਖਾਲੀ ਹੋ ਜਾਊਗਾ। ਔਰ ਇਹ ਵੀ ਗੱਲ ਜ਼ਰੂਰ ਨਾਲ ਹੈ ਕਿ ਜਿਵੇਂ ਮੈਂ ਪਹਿਲਾਂ ਗੱਲ ਕਿਹਾ ਕਿ ਜੇਕਰ ਲੀਡਰ ਹੈਗੇ ਨੇ, ਕੋਈ ਵੀ ਹੈ, ਚਾਹੇ ਉਹ ਕਿਸਾਨ ਆਗੂ ਆ ਚਾਹੇ ਆਮ ਆ, ਫੇਰ ਤਾਂ ਠੀਕ ਹੈ। ਅਗਰ ਹੁਣ ਲੀਡਰ ਦੇ ਮਗਰੋਂ ਹੁਣ ਕਿਹੜਾ ਕਿਸਾਨ ਇੱਥੇ, ਆਪਾਂ ਦੇਖਦੇ ਹਾਂ ਹਜ਼ਾਰਾਂ ਕਿਸਾਨ ਇੱਥੇ ਇਕੱਠੇ ਹੁੰਦੇ ਨੇ ਇੱਕ ਆਵਾਜ਼ ਤੇ, ਹੁਣ ਦੋ ਘੰਟੇ ਹੋ ਗਏ ਇੱਥੇ ਕੋਈ ਕਿਸਾਨ ਲੀਡਰ ਨਹੀਂ ਆਇਆ। ਜਿਹੜੇ ਕਿਸਾਨ ਬੈਠੇ ਸੀਗੇ ਉਹਨਾਂ ਨੂੰ ਵੀ ਡਿਟੇਨ ਕਰ ਲਿਆ ਇੱਥੋਂ। ਡਿਟੇਨ ਕਰਕੇ ਉਹ ਕਿਹੜੇ ਥਾਣੇ 'ਚ ਬੈਠੇ ਨੇ ਪਤਾ ਨਹੀਂ ਕਿੰਨੇ ਕੁ ਨੇ, ਮੇਰੇ ਖਿਆਲ ਪੱਚੀ ਤੀਹ ਪੈਂਤੀ ਕਿਸਾਨ ਸੀਗੇ, ਪੰਜਾਹ, ਤੇ ਇਦਾਂ ਹੀ ਸੌ ਦੋ ਸੌ ਕਿਸਾਨ ਖਨੌਰੀ ਬਾਰਡਰ ਤੇ ਸੀਗਾ, ਉਹ ਸਾਰੇ ਡਿਟੇਨ ਕਰ ਲਏ। ਹੁਣ ਪਿੱਛੋਂ ਕਿਸਾਨ ਕਿਹੜਾ ਆ ਰਿਹਾ? ਕੋਈ ਕਿਸਾਨ ਨਹੀਂ ਆ ਰਿਹਾ ਪਿੱਛੋਂ। ਕਿਉਂ? ਕਿਉਂਕਿ ਲੀਡਰ ਨਾਲ ਹੀ ਜਿਹੜੇ ਹੈਗੇ ਕਿਸਾਨ ਆ, ਕਿਸਾਨਾਂ ਦੇ ਨਾਲ ਹੀ ਜਿਹੜੀ ਉਹ ਲੀਡਰਸ਼ਿਪ ਹੈ, ਆਮ ਲੋਕਾਂ ਦੇ ਨਾਲ ਹੀ ਆ।
ਸੋ ਬਿਲਕੁਲ ਅਸੀਂ ਵੀ ਜਿਹੜਾ ਖਾਸ ਤੌਰ ਤੇ ਦਰਸ਼ਕਾਂ ਨੂੰ ਤਸਵੀਰਾਂ ਦਿਖਾਉਣਾ ਚਾਹੁੰਦੇ ਹਾਂ, ਕਿਉਂਕਿ ਉਹ ਸਾਹਮਣੇ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਸ਼ੰਭੂ ਤੇ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਜਿਹੜਾ ਲਗਾਤਾਰ ਜਿਹੜਾ ਜਾਮ ਆ ਉਹ ਲੱਗ ਚੁੱਕਾ ਹੈ। ਕੁਝ ਸਮੇਂ ਬਾਅਦ ਤਸਵੀਰਾਂ ਸਾਹਮਣੇ ਆ ਜਾਣਗੀਆਂ ਕਿ ਜਿਹੜਾ ਖਨੌਰੀ ਤੇ ਸ਼ੰਭੂ ਬਾਰਡਰ ਉਹ ਕਲੀਅਰ ਹੋ ਚੁੱਕਿਆ, ਤੁਹਾਨੂੰ ਕਿਸੇ ਤਰ੍ਹਾਂ ਦੀ ਜਿਹੜੀ ਪਰੇਸ਼ਾਨੀ ਆ ਉਹ ਨਹੀਂ ਆਵੇਗੀ। ਪਲ ਪਲ ਦੀ ਜਾਣਕਾਰੀ ਅਸੀਂ ਤੁਹਾਨੂੰ ਜਿਹੜਾ ਚੜ੍ਹਦੀ ਕਲਾ ਟਾਈਮ ਟੀਵੀ ਦੇ ਮਾਧਿਅਮ ਰਾਹੀਂ ਦੇਵਾਂਗੇ।
ਹਾਂਜੀ, ਹਾਂ, ਖੁੱਲਣਾ ਵੀਰੇ, ਅੱਜ ਖੁੱਲ ਜਾਏਗਾ ਰਾਤ ਨੂੰ, ਲੱਗੇ ਹੋਏ ਆ।
ਬੋਲਦਾ ਪੰਜਾਬ ਦੇ ਜ਼ਰੀਏ ਅਸੀਂ ਤੁਹਾਨੂੰ ਜਿਹੜਾ ਸਾਰੀ ਅਪਡੇਟ ਆ ਉਹ ਲਗਾਤਾਰ ਦਿੰਦੇ ਰਵਾਂਗੇ।
ਤੁਸੀਂ ਏਅਰਪੋਰਟ ਜਾਣਾ, ਜਿਹੜੇ ਵਾਪਸ ਕਰਨ ਲੱਗੇ ਨਾ ਜਾਈ।
ਮੈਨੂੰ ਤੇ ਮੇਰੇ ਸਹਿਯੋਗੀ ਗੁਰਮੁਖ ਸਿੰਘ ਰਬਾਣਾ ਤੇ ਅਮਰਜੀਤ ਸਿੰਘ ਨੂੰ ਇਜਾਜ਼ਤ, ਧੰਨਵਾਦ।
For all your immigration family law needs, call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, find authentic Indian cuisine, or scan Q R code to contact us. Pizza Twist, taste with twist, order today, call or visit website or scan Q R code to contact us. New India Market, or scan Q R code to contact us. Taba Indian Cuisine, Tracy, find authentic Indian cuisine in Tracy, or scan Q R code to contact us. Bila Market, scan Q R code to contact us. Simi Valley Family Dental Office, or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us. Krishan Kumar Covered California Certified Agency Manager who can help you, your family and your small business with health insurance. Call at one eight seven seven, eight three zero, three two seven zero or scan Q R code to call or text.